ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਟਰੱਕਾਂ ਵਾਲਿਆਂ ਦੇ ਉੱਤੇ, ਟਰਾਂਸਪੋਰਟ ਦੇ ਉੱਤੇ। ਭਾਰਤ ਦੇ ਵਿੱਚ ਤੇ ਪੰਜਾਬ ਦੇ ਵਿੱਚ ਜਿਹੜਾ ਟਰੱਕਾਂ ਵਾਲਿਆਂ ਦਾ ਬਹੁਤ ਬੁਰਾ ਹਾਲ ਆ। ਵੈਸੇ ਤਾਂ ਪੂਰੀ ਦੁਨੀਆ ਦੀ ਜੇ ਗੱਲ ਕੀਤੀ ਜਾਵੇ, ਸੰਸਾਰ ਭਰ ਦੇ ਵਿੱਚ ਜਿੰਨੀ ਵੀ ਅਰਥ ਵਿਵਸਥਾ ਦਾ ਪਹੀਆ ਜਿਹੜਾ, ਤੇ ਉਹ ਵੀ ਇਹਨਾਂ ਦੇ ਪਹੀਏ ਦੇ ਉੱਤੇ ਹੀ ਚੱਲਦਾ, ਕਾਰੋਬਾਰ ਦੇ ਉੱਤੇ ਚੱਲਦਾ, ਵਪਾਰ ਦੇ ਉੱਤੇ ਚੱਲਦਾ। ਤੇ ਜੇ ਗੱਲ ਕੀਤੀ ਜਾਵੇ ਭਾਰਤ ਦੇ ਵਿੱਚ ਜਿਸ ਤਰ੍ਹਾਂ ਹਰ ਵਰਗ ਦੇ ਉੱਤੇ ਮੈਨੀਫੈਸਟੋ ਤਿਆਰ ਕੀਤੇ ਜਾਂਦੇ ਆ, ਤਾਂ ਟਰਾਂਸਪੋਰਟ ਵਾਲਿਆਂ ਦੇ ਉੱਤੇ ਸਰਕਾਰ ਨੇ ਕੋਈ ਵੀ ਮੈਨੀਫੈਸਟੋ ਨਹੀਂ ਤਿਆਰ ਕੀਤਾ, ਉਧਰ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾਂਦਾ। ਪਿੱਛੇ ਜੇ ਆਪਾਂ ਦੇਖਿਆ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਵਿੱਚ ਆਰਟੀਓ ਦੇ ਦਫ਼ਤਰ ਨੂੰ ਜਿੰਦਰਾ ਲਾਇਆ ਸੀ, ਤਾਂ ਇਹ ਬੇਨਤੀ ਆ ਕਿ ਤੁਸੀਂ ਆਰਟੀਓ ਨੂੰ ਵਿਹਲਾ ਕਰਕੇ ਪੰਜਾਬ ਦੀ ਹੱਦ ਦੇ ਉੱਤੇ ਭੇਜਤਾ ਕਿ ਜਿਹੜੇ ਟਰੱਕ ਕਿਰਤ ਕਰਕੇ ਪੰਜਾਬ ਦੇ ਵਿੱਚ ਐਂਟਰ ਹੁੰਦੇ ਆ ਤੇ ਉਹਨਾਂ ਦੇ ਉੱਥੇ ਚਲਾਨ ਕੱਟ ਦਿੰਦੇ ਆ 50-50 ਹਜ਼ਾਰ ਦੇ, ਲੱਖ ਲੱਖ ਦੇ, ਉਹਨਾਂ ਦੀ ਲੁੱਟ ਹੋ ਰਹੀ ਆ। ਜਿਹੜੇ ਹੱਕ ਸੱਚ ਦੀ ਕਮਾਈ ਕਰਕੇ ਪੰਜਾਬ ਦੇ ਵਿੱਚ ਵੜਦੇ ਆ। ਬਜਾਏ ਮੁੱਖ ਮੰਤਰੀ ਸਾਹਿਬ ਆਰਟੀਓ ਦੇ ਦਫ਼ਤਰ ਦੇ ਜਿੰਦਰਾ ਲਾਉਣ ਦੇ, ਤੁਸੀਂ ਆਰਟੀਓ ਤੋਂ ਚਾਬੀਆਂ ਫੜੋ ਗੱਡੀਆਂ ਦੀਆਂ ਕਿ ਤੁਸੀਂ ਇਹ ਕੰਮ ਨਾ ਕਰੋ, ਕਿਉਂਕਿ ਸਾਡੇ ਆਮ ਘਰਾਂ ਦੇ, ਆਮ ਕਿਸਾਨਾਂ ਦੇ ਪੁੱਤ ਆ ਜਿਹੜੇ, ਉਹੀ ਟਰੱਕ ਚਲਾਉਂਦੇ ਨੇ, ਉਹੀ ਟਰੱਕ ਦੀ ਸੀਟ ਦੇ ਉੱਤੇ ਬੈਠੇ ਨੇ ਤੇ ਉਹਨਾਂ ਦੀ ਹੀ ਲੁੱਟ ਖਸੁੱਟ ਹੋ ਰਹੀ ਆ। ਜਦੋਂ ਪਿਛਲੀ ਸਰਕਾਰ ਸੀ, ਕੈਪਟਨ ਅਮਰਿੰਦਰ ਨੇ ਜਿਹੜੀਆਂ ਪੰਜਾਬ ਦੇ ਵਿੱਚ ਟਰੱਕ ਯੂਨੀਅਨਾਂ ਭੰਗ ਕਰ ਦਿੱਤੀਆਂ ਸੀ, ਤਾਂ ਉਦੋਂ ਬਹੁਤ ਰੌਲਾ ਪਿਆ ਸੀ, ਬਹੁਤ ਧਰਨੇ ਵੀ ਲੱਗੇ ਸੀ। ਤਾਂ ਉਦੋਂ ਭਗਵੰਤ ਮਾਨ ਨੇ ਇੱਕ ਵਾਅਦਾ ਕੀਤਾ ਸੀ ਟਰੱਕ ਯੂਨੀਅਨ ਵਾਲਿਆਂ ਦੇ ਨਾਲ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਇਹ ਯੂਨੀਅਨਾਂ ਦੁਬਾਰੇ ਬਹਾਲ ਕੀਤੀਆਂ ਜਾਣਗੀਆਂ। ਇਹਨਾਂ ਦੇ ਸਿਰ ਦੇ ਉੱਤੇ ਮੰਡੀਕਰਨ ਕੀਤਾ ਜਾਂਦਾ, ਵਪਾਰ ਚੱਲਦਾ, ਤਾਂ ਕਿਰਪਾ ਕਰਕੇ ਇਸ ਚੀਜ਼ ਵੱਲ ਪਾਸੇ ਵੀ ਧਿਆਨ ਦਿੱਤਾ ਜਾਵੇ। ਜਿਹੜੇ ਕਈ ਕਈ ਮਹੀਨਿਆਂ ਤੋਂ ਕਿਰਤ ਕਰਕੇ ਜਦੋਂ ਪੰਜਾਬ ਦੇ ਵਿੱਚ ਆਉਂਦੇ ਆ ਤਾਂ ਉਹਨਾਂ ਦੀ ਲੁੱਟ ਖਸੁੱਟ ਬਹੁਤ ਜ਼ਿਆਦਾ ਹੁੰਦੀ ਆ। ਜਿਸ ਤਰ੍ਹਾਂ ਬਿਹਾਰ ਦੇ ਵਿੱਚ, ਬੰਗਾਲ ਦੇ ਵਿੱਚ ਹੁੰਦਾ ਸੀ ਕਿ ਚੱਲਦੇ ਟਰੱਕਾਂ ਦੇ ਉੱਤੋਂ ਜਿਹੜਾ ਲੋਡ ਸੀ ਉਹ ਲਾਹ ਲਿਆ ਜਾਂਦਾ ਸੀ, ਅੱਜ ਪੰਜਾਬ ਦੇ ਵਿੱਚ ਮਖੂ, ਫਿਰੋਜ਼ਪੁਰ, ਕੋਟਕਪੂਰੇ ਦਿਨ ਦਿਹਾੜੇ, ਨਿਹਾਲ ਸਿੰਘ ਵਾਲਾ ਮੰਡੀ ਦੇ ਵਿੱਚ ਦਿਨ ਦਿਹਾੜੇ, ਪਰਸੋਂ ਦੀ ਗੱਲ ਆ 11-12 ਤਰੀਕ ਦੀ ਨਵੰਬਰ ਦੀ, ਕਿ 35 ਬੋਰੀਆਂ ਦਿਨੇ ਖੜੇ ਟਰੱਕ ਦੇ ਉੱਤੋਂ ਗੱਡੀ ਵਾਲੇ ਲਾਹ ਕੇ ਲੈ ਗਏ। ਇਹ ਗੁੰਡਾ ਰਾਜ ਆ ਕਿ ਖੜੇ ਟਰੱਕਾਂ ਨੂੰ ਲੁੱਟੋ, ਉਹਨਾਂ ਦਾ ਮਾਲ ਲੁੱਟ ਕੇ ਲੈ ਜਾਓ। ਡਰਾਈਵਰ ਆ ਜਿਹੜੇ ਉਹ ਡਰਦੇ ਨਹੀਂ ਬੋਲਦੇ, ਕਿਉਂਕਿ ਹਰ ਇੱਕ ਨੂੰ ਜਾਨ ਪਿਆਰੀ ਆ। ਕਿਰਪਾ ਕਰਕੇ ਧਿਆਨ ਦਿੱਤਾ ਜਾਵੇ। ਪੰਜਾਬ ਦੇ ਵਿੱਚ ਇਹ ਚੀਜ਼ਾਂ ਬਹੁਤ ਮੰਦਭਾਗੀਆਂ ਖਬਰਾਂ ਜਿਹੜੀਆਂ ਦਿਨ ਦਿਹਾੜੇ ਵਾਪਰ ਰਹੀਆਂ। ਅੱਗੇ ਸਾਡੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਕਦੇ ਵੀ ਨਹੀਂ ਸੀ ਹੁੰਦਾ।
ਪਰ ਹੁਣ ਬੰਗਾਲ, ਬਿਹਾਰ ਦੇ ਨਾਲੋਂ, ਯੂਪੀ ਦੇ ਨਾਲੋਂ ਮਾੜਾ ਹਾਲ ਆ ਜਿਹੜਾ ਸਾਡੇ ਪੰਜਾਬ ਦਾ ਹੋ ਗਿਆ। ਦਿਨ ਦਿਹਾੜੇ ਕੋਈ ਤੁਰ ਨਹੀਂ ਸਕਦਾ, ਕੋਈ ਟਰੱਕ ਨਹੀਂ ਖੜ੍ਹ ਸਕਦਾ। ਟਰੱਕਾਂ ਵਾਲੇ ਜਦੋਂ ਐਂਟਰ ਹੁੰਦੇ ਆ ਦੂਸਰੀ ਸਟੇਟ ਤੋਂ ਤਾਂ ਉਹਨਾਂ ਦੇ ਚਲਾਨ ਕੱਟ ਦਿੱਤੇ ਜਾਂਦੇ ਆ। ਇੰਨਾ ਡਰ ਦਾ ਮਾਹੌਲ ਬਣਾਇਆ ਹੋਇਆ, ਪੁਲਿਸ ਲੁੱਟ ਰਹੀ ਆ। ਜੇ ਅਸੀਂ ਪਰਮਾਤਮਾ ਦੀ ਦਿੱਤੀ ਹੋਈ ਨੌਕਰੀ ਕਿਰਤ ਦੇ ਉੱਤੇ ਖੁਸ਼ ਨਹੀਂ ਨਾ, ਤੇ ਫਿਰ ਅਸੀਂ ਟਰੱਕਾਂ ਵਾਲਿਆਂ ਨੂੰ ਲੁੱਟ ਕੇ ਆਪਦੇ ਘਰ ਨਹੀਂ ਭਰ ਸਕਦੇ। ਚਾਹੇ ਛੋਟੀਆਂ ਗੱਡੀਆਂ ਨੇ, ਛੋਟੇ ਵਹੀਕਲ ਨੇ, ਕੋਈ ਸਬਜ਼ੀ ਦਾ ਕੰਮ ਕਰਦਾ, ਕੋਈ ਵੀ ਮੰਡੀਆਂ ਦਾ, ਵਪਾਰ ਦਾ, ਢੋਆ ਢੁਆਈ ਦੇ ਕੰਮ ਕਰਦੇ ਆ, ਉਹਨਾਂ ਦੇ ਘਰ ਚੱਲਦੇ, ਚਾਹੇ ਵੱਡੇ ਘੋੜੇ ਟਰੱਕ ਟਰਾਲਿਆਂ ਵਾਲੇ ਮੇਰੇ ਵੀਰ ਨੇ। ਅੱਜ ਉਹਨਾਂ ਲਈ ਬੋਲਣਾ ਬਹੁਤ ਜ਼ਰੂਰੀ ਸੀ ਕਿਉਂਕਿ ਬੁਰਾ ਹਾਲ ਹੋਇਆ ਪਿਆ। ਜਿਹੜੀ ਟਰਾਂਸਪੋਰਟ ਪੰਜਾਬ ਦੇ ਵਿੱਚ ਆ ਨਾ, ਉਹਨਾਂ ਦੀ ਬਹੁਤ ਜ਼ਿਆਦਾ ਲੁੱਟ ਹੋ ਰਹੀ ਆ। ਇੱਕ ਉਹਨਾਂ ਦੀਆਂ ਟਰੱਕ ਯੂਨੀਅਨਾਂ ਭੰਗ ਕਰ ਦਿੱਤੀਆਂ ਗਈਆਂ, ਇੱਕ ਉਹਨਾਂ ਨੂੰ ਟੈਕਸ ਬਹੁਤ ਲਾਇਆ ਜਾ ਰਿਹਾ, ਇੱਕ ਉਹਨਾਂ ਦੇ ਚਲਾਨ ਆ ਜਿਹੜੇ 50-50 ਹਜ਼ਾਰ ਦੇ, ਲੱਖ ਲੱਖ ਦੇ ਕੱਟੇ ਜਾ ਰਹੇ ਆ। ਜਿਹੜੇ ਉਹ ਕਿਰਤ ਕਰਕੇ ਥੋੜ੍ਹੀ ਜਿਹੀ ਪੂੰਜੀ ਬਚਾ ਕੇ ਗੁਹਾਟੀ ਵਾਲੇ ਪਾਸਿਓਂ ਜਾਂ ਕਿਸੇ ਵੀ ਪਾਸਿਓਂ ਕਈ ਮਹੀਨਿਆਂ ਤੋਂ ਆਪਦੇ ਘਰ ਨੂੰ ਮੁੜਦੇ ਆ, ਤਾਂ ਉਹਨਾਂ ਦੇ ਜਿਹੜੇ ਸਰਹੱਦ ਦੇ ਉੱਤੇ, ਪੰਜਾਬ ਦੇ ਬਾਰਡਰ ਦੇ ਉੱਤੇ 50-50 ਹਜ਼ਾਰ ਰੁਪਈਆ ਉਹਨਾਂ ਤੋਂ ਲਿਆ ਜਾਂਦਾ। ਘਰਾਂ ਦੇ ਵਿੱਚ ਆ ਕੇ ਉਹਨਾਂ ਨੇ ਆਪਦੇ ਟਰੱਕਾਂ ਦੇ ਟਾਇਰ ਚੇਂਜ ਕਰਾਉਣੇ ਹੁੰਦੇ, 100 ਕੰਮ ਕਰਨੇ ਹੁੰਦੇ ਆ। ਕੋਈ ਆਪਦੀ ਗੱਡੀ ਦੀ ਮੁਰੰਮਤ ਕਰਾਉਂਦਾ, ਰਿਪੇਅਰ ਕਰਾਉਂਦਾ, ਜਿਹੜੇ ਚਾਰ ਛਿੱਲੜ ਕਮਾਏ ਹੁੰਦੇ ਆ ਉਹ ਤੁਸੀਂ ਲੋਕ ਖੋਹ ਲੈਂਦੇ ਆ। ਮਾੜਾ ਮੋਟਾ ਤਰਸ ਕਰੋ, ਪਰਮਾਤਮਾ ਤੋਂ ਡਰੋ, ਰੱਬ ਵੀ ਇਸ ਦੁਨੀਆ ਦੇ ਉੱਤੇ ਹੈਗਾ। ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਸੀ ਕਿ ਬਾਬਰ ਤੂੰ ਜਾਬਰ ਆ, ਤੂੰ ਜ਼ੁਲਮ ਕਰ ਰਿਹਾ। ਜ਼ੁਲਮ ਅੱਤਿਆਚਾਰ ਕਰਨ ਵਾਲਿਆਂ ਦਾ ਨਾਮ ਆ ਨਾ ਜਿਹੜਾ, ਉਹ ਕਾਲੇ ਅੱਖਰਾਂ 'ਚ ਲਿਖਿਆ ਜਾਂਦਾ। ਅੱਜ ਮੇਰਾ ਬਹੁਤ ਦਿਲ ਕਰਦਾ ਸੀ ਕਿ ਮੈਂ ਟਰੱਕਾਂ ਵਾਲੇ ਵੀਰਾਂ ਦੇ ਲਈ ਵੀਡੀਓ ਪਾਵਾਂ। ਪੂਰੀ ਦੁਨੀਆ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਜਿਹੜਾ ਕਾਰੋਬਾਰ ਆ ਉਹ ਬਹੁਤ ਜ਼ਿਆਦਾ ਠੱਪ ਹੋਇਆ ਪਿਆ। ਇਹਨਾਂ ਦੇ ਪਹੀਏ ਦੇ ਸਿਰ ਤੇ ਹੀ ਘਰਾਂ ਦੇ ਕਾਰੋਬਾਰ ਆ ਜਿਹੜਾ ਤੇ ਅਰਥ ਵਿਵਸਥਾ ਦਾ ਪਹੀਆ ਚੱਲਦਾ। ਤੇ ਸਰਕਾਰਾਂ ਮੂਹਰੇ ਹੱਥ ਜੋੜ ਕੇ ਬੇਨਤੀ ਆ ਕਿ ਧਿਆਨ ਦਿੱਤਾ ਜਾਵੇ। ਸਾਡੇ ਕਿਸਾਨਾਂ ਦੇ ਪੁੱਤ ਹੀ ਦਿਨ ਰਾਤ ਸੜਕਾਂ ਦੇ ਉੱਤੇ ਫਿਰਦੇ ਆ ਤੇ ਦਿਨ ਰਾਤ ਝਾਕ ਕੇ ਉਹ ਹੱਕ ਸੱਚ ਦੀ ਕਮਾਈ ਕਰਦੇ ਆ, ਤੇ ਉਹਨਾਂ ਦਾ ਸਾਥ ਦਿਓ। ਸਾਡੇ ਪੰਜਾਬ ਦੀ ਹੋਵੇ, ਭਾਰਤ ਦੀ ਹੋਵੇ, ਦੁਨੀਆ ਦੀ ਕਿਸਾਨੀ ਫੌਜ ਆ ਜਿਹੜੀ ਸਾਡੀ ਜਵਾਨੀ, ਤੇ ਸਾਡੇ ਜਿਹੜੇ ਇਹ ਟਰਾਂਸਪੋਰਟ ਵਾਲੇ ਟਰੱਕਾਂ ਵਾਲੇ ਨੇ, ਇਹਨਾਂ ਦੇ ਸਿਰ ਦੇ ਉੱਤੇ ਮੁਲਕ ਤੇ ਘਰ ਚੱਲਦੇ ਨੇ। ਇਹਨਾਂ ਦਾ ਸਾਥ ਦੇਣ ਦੀ ਲੋੜ ਆ। ਆਓ ਸਾਰੇ ਰਲ ਕੇ ਇਹਨਾਂ ਦੀ ਗੱਲ ਕਰੀਏ ਆਪਾਂ। ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਟਰੱਕਾਂ ਵਾਲਿਆਂ ਦੇ ਹੱਕ ਦੇ ਵਿੱਚ ਬੋਲਿਆ ਕਰੋ, ਠੀਕ ਹੈ ਜੀ। ਚੜ੍ਹਦੀ ਕਲਾ ਦੇ ਵਿੱਚ ਰਹੋ, ਲੰਬੀਆਂ ਉਮਰਾਂ ਹੋਣ, ਪ੍ਰਮਾਤਮਾ ਤੁਹਾਡੇ ਦਿਨ ਰਾਤ ਨਾਲ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।